ਇੱਕ ਵਾਰ ਇੱਕ ਕਿਸਾਨ ਨੇ ਆਪਣੇ ਖੇਤ ਵਿੱਚ ਇੱਕ ਫਸਲ ਉਗਾਈ ਤੇ ਉਸ ਫਸਲ ਵਿੱਚ ਇੱਕ ਟਟੀਰੀ ਨੇ ਆਪਣਾ ਆਲ੍ਹਣਾ ਬਣਾ ਲਿਆ। ਆਪਾਂ ਜਾਣਦੇ ਹੀ ਹਾਂ ਕਿ ਟਟੀਰੀ ਆਪਣਾ ਆਲ੍ਹਣਾ ਧਰਤੀ ਤੇ ਹੀ ਬਣਾਉਂਦੀ ਹੈ। ਕੁਝ ਸਮੇਂ ਬਾਅਦ ਉਸਨੇ ਆਪਣੇ ਆਲ੍ਹਣੇ ਵਿੱਚ ਆਂਡੇ ਦੇ ਦਿੱਤੇ ਤੇ ਕੁਝ ਦਿਨਾਂ ਬਾਅਦ ਹੀ ਉਹਨਾਂ ਆਂਡਿਆਂ ਵਿੱਚੋਂ ਛੋਟੇ-ਛੋਟੇ ਬੱਚੇ ਨਿਕਲ ਆਏ। ਆਪਣੀ ਮਾਂ ਨਾਲ ਉਹ ਖੁਸ਼ੀ-ਖੁਸ਼ੀ ਉੱਥੇ ਰਹਿਣ ਲੱਗ ਪਏ। ਟਟੀਰੀ ਰੋਜ਼ ਆਪਣੇ ਬੱਚਿਆਂ ਵਾਸਤੇ ਆਲੇ-ਦੁਆਲੇ ਦੇ ਖੇਤਾਂ ਵਿੱਚੋਂ ਚੋਗਾ ਲੈ ਕੇ ਆਉਂਦੀ ਸੀ। ਇੱਕ ਦਿਨ ਜਦੋਂ ਉਹ ਚੋਗਾ ਲੈ ਕੇ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਉਸਦੇ ਬੱਚੇ ਬਹੁਤ ਡਰੇ ਹੋਏ ਸੀ। ਉਸਨੇ ਬੱਚਿਆਂ ਤੋਂ ਉਹਨਾਂ ਦੇ ਡਰ ਦਾ ਕਾਰਨ ਪੁੱਛਿਆ ਤਾਂ ਬੱਚਿਆਂ ਨੇ ਆਪਣੀ ਮਾਂ ਨੂੰ ਦੱਸਿਆ ਕਿ ਮਾਂ, ਅੱਜ ਕਿਸਾਨ ਇੱਥੇ ਆਇਆ ਸੀ ਤੇ ਉਹ ਫਸਲ ਕੱਟਣ ਦੀ ਗੱਲ ਕਰ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਕੱਲ੍ਹ ਆਪਣੇ ਮੁੰਡਿਆਂ ਨੂੰ ਭੇਜ ਕੇ ਉਹ ਫਸਲ ਕਟਾ ਦੇਵੇਗਾ। ਮਾਂ, ਹੁਣ ਅਸੀਂ ਕਿੱਥੇ ਜਾਵਾਂਗੇ? ਸਾਡੇ ਕੋਲ ਤਾਂ ਕੋਈ ਟਿਕਾਣਾ ਵੀ ਨਹੀਂ ਹੈ। ਸਾਡੇ ਤਾਂ ਅਜੇ ਖੰਭ ਵੀ ਨਹੀਂ ਆਏ ਕਿ ਅਸੀਂ ਉੱਡ ਕੇ ਆਪਣੀ ਜਾਨ ਹੀ ਬਚਾ ਲਈਏ। ਆਪਣੇ ਬੱਚਿਆਂ ਦੀ ਗੱਲ ਸੁਣ ਕੇ ਟਟੀਰੀ ਬੋਲੀ ਕਿ ਬੱਚਿਓ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਕੱਲ੍ਹ ਨੂੰ ਕੋਈ ਵੀ ਫਸਲ ਕੱਟਣ ਨਹੀਂ ਆਵੇਗਾ, ਇਸ ਲਈ ਹੁਣ ਤੁਸੀਂ ਘਬਰਾਓ ਨਾ। ਅਗਲੇ ਦਿਨ ਬਿਲਕੁਲ ਉਸੇ ਤਰ੍ਹਾਂ ਹੀ ਹੋਇਆ ਜਿਵੇਂ ਟਟੀਰੀ ਨੇ ਕਿਹਾ ਸੀ। ਸੱਚੀਓ ਫਸਲ ਕੱਟਣ ਲਈ ਕੋਈ ਵੀ ਨਹੀਂ ਆਇਆ। ਇਦਾਂ ਕਰਦੇ ਕਰਾਉਂਦੇ ਕਈ ਦਿਨ ਬੀਤ ਗਏ, ਪਰ ਉਸ ਖੇਤ ਵਿੱਚ ਕੋਈ ਵੀ ਫਸਲ ਕੱਟਣ ਨਹੀਂ ਆਇਆ। ਸਾਰਾ ਕੁਝ ਬੜਾ ਸੋਹਣਾ ਚੱਲ ਰਿਹਾ ਸੀ। ਉਸ ਟਟੀਰੀ ਦੇ ਬੱਚੇ ਬੜੇ ਖੁਸ਼ ਸੀ। ਇੱਕ ਦਿਨ ਫੇਰ ਜਦੋਂ ਉਹ ਟਟੀਰੀ ਚੋਗਾ ਲੈ ਕੇ ਵਾਪਸ ਆਈ ਤਾਂ ਆਪਣੇ ਬੱਚਿਆਂ ਦੇ ਸਹਿਮੇ ਹੋਏ ਚਿਹਰੇ ਦੇਖ ਕੇ ਘਬਰਾ ਗਈ। ਉਹ ਬਹੁਤ ਡਰੇ ਹੋਏ ਸੀ। ਉਸਨੇ ਫਿਰ ਆਪਣੇ ਬੱਚਿਆਂ ਤੋਂ ਡਰ ਦਾ ਕਾਰਨ ਪੁੱਛਿਆ। ਉਹਨਾਂ ਨੇ ਕਿਹਾ ਕਿ ਮਾਂ, ਕਿਸਾਨ ਅੱਜ ਫੇਰ ਇੱਥੇ ਆਇਆ ਸੀ ਤੇ ਫੇਰ ਤੋਂ ਫਸਲ ਕੱਟਣ ਦੀ ਗੱਲ ਕਰ ਰਿਹਾ ਸੀ। ਅੱਜ ਉਹ ਕਹਿ ਰਿਹਾ ਸੀ ਕਿ ਕੱਲ੍ਹ ਉਹ ਮਜ਼ਦੂਰਾਂ ਨੂੰ ਭੇਜ ਕੇ ਫਸਲ ਕਟਾ ਦੇਵੇਗਾ। ਉਹਨਾਂ ਦੀ ਸਾਰੀ ਗੱਲ ਸੁਣ ਕੇ ਟਟੀਰੀ ਫੇਰ ਬੋਲੀ ਕਿ ਬੱਚਿਓ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਕੱਲ੍ਹ ਨੂੰ ਵੀ ਫਸਲ ਕੱਟਣ ਲਈ ਕੋਈ ਨਹੀਂ ਆਵੇਗਾ। ਹੈਰਾਨੀ ਦੀ ਗੱਲ ਇਹ ਹੋਈ ਕਿ ਅਗਲੇ ਦਿਨ ਸੱਚਮੁੱਚ ਕੋਈ ਵੀ ਫਸਲ ਕੱਟਣ ਨਹੀਂ ਆਇਆ। ਇਸੇ ਤਰ੍ਹਾਂ ਹੀ ਫੇਰ ਕਈ ਦਿਨ ਲੰਘ ਗਏ ਤੇ ਇੱਕ ਦਿਨ ਫੇਰ ਜਦੋਂ ਉਹ ਦਾਣਾ ਚੁੱਕ ਕੇ ਵਾਪਸ ਆਈ ਤਾਂ ਬੱਚਿਆਂ ਨੇ ਉਸ ਨੂੰ ਹੱਸ ਕੇ ਕਿਹਾ ਕਿ ਅੱਜ ਫੇਰ ਕਿਸਾਨ ਇੱਥੇ ਆਇਆ ਸੀ ਤੇ ਅੱਜ ਫੇਰ ਉਹ ਫਸਲ ਕੱਟਣ ਦੀ ਗੱਲ ਕਰ ਰਿਹਾ ਸੀ, ਪਰ ਮਾਂ, ਸਾਨੂੰ ਪਤਾ ਹੈ ਕਿ ਕੱਲ੍ਹ ਕੋਈ ਵੀ ਫਸਲ ਕੱਟਣ ਨਹੀਂ ਆਵੇਗਾ।
ਉਸ ਟਟੀਰੀ ਨੇ ਆਪਣੇ ਬੱਚਿਆਂ ਨੂੰ ਪੂਰੀ ਗੱਲ ਚੰਗੀ ਤਰ੍ਹਾਂ ਦੱਸਣ ਲਈ ਕਿਹਾ। ਉਹਨਾਂ ਨੇ ਦੱਸਿਆ ਕਿ ਮਾਂ, ਕਿਸਾਨ ਅੱਜ ਫੇਰ ਇੱਥੇ ਆਇਆ ਸੀ। ਉਹ ਅੱਜ ਕਹਿ ਰਿਹਾ ਸੀ ਕਿ ਉਸਨੇ ਬੜਾ ਸਮਾਂ ਦੂਸਰਿਆਂ ਤੇ ਨਿਰਭਰ ਹੋ ਕੇ ਖਰਾਬ ਕਰ ਦਿੱਤਾ ਹੈ ਤੇ ਕੱਲ੍ਹ ਉਹ ਖੁਦ ਫਸਲ ਕੱਟਣ ਲਈ ਆਵੇਗਾ। ਇਹ ਸੁਣ ਕੇ ਉਹ ਟਟੀਰੀ ਪਰੇਸ਼ਾਨ ਹੋ ਗਈ ਤੇ ਉਸਨੇ ਕਿਹਾ ਕਿ ਬੱਚਿਓ, ਸਾਨੂੰ ਜਿੰਨੀ ਜਲਦੀ ਹੋ ਸਕੇ ਇੱਥੋਂ ਜਾਣਾ ਪਵੇਗਾ ਤੇ ਕਿਸੇ ਹੋਰ ਜਗ੍ਹਾ ਤੇ ਜਾ ਕੇ ਆਪਣਾ ਆਲ੍ਹਣਾ ਬਣਾਉਣਾ ਹੋਵੇਗਾ, ਕਿਉਂਕਿ ਕੱਲ੍ਹ ਨੂੰ ਉਹ ਕਿਸਾਨ ਫਸਲ ਕੱਟਣ ਲਈ ਜ਼ਰੂਰ ਆਵੇਗਾ। ਬੱਚਿਆਂ ਨੇ ਅੱਗਿਓਂ ਸਵਾਲ ਕੀਤਾ ਕਿ ਮਾਂ, ਪਰ ਕਿਸਾਨ ਤਾਂ ਪਿਛਲੇ ਕਈ ਦਿਨਾਂ ਤੋਂ ਇਹੀ ਗੱਲ ਕਹਿ ਰਿਹਾ ਹੈ, ਤੁਹਾਨੂੰ ਇਸ ਵਾਰ ਇੰਨਾ ਭਰੋਸਾ ਕਿਉਂ ਹੈ ਕਿ ਇਸ ਵਾਰ ਕਿਸਾਨ ਫਸਲ ਕੱਟਣ ਆਵੇਗਾ ਹੀ ਆਵੇਗਾ? ਤਾਂ ਉਸਨੇ ਕਿਹਾ ਕਿ ਪਹਿਲੀ ਵਾਰ ਕਿਸਾਨ ਆਪਣੇ ਕੰਮਾਂ ਲਈ ਆਪਣੇ ਮੁੰਡਿਆਂ ਤੇ ਨਿਰਭਰ ਸੀ। ਦੂਸਰੀ ਵਾਰ ਉਹ ਆਪਣਾ ਕੰਮ ਮਜ਼ਦੂਰਾਂ ਤੋਂ ਕਰਵਾਉਣ ਬਾਰੇ ਸੋਚ ਰਿਹਾ ਸੀ। ਜਦੋਂ ਤੱਕ ਤੁਸੀਂ ਆਪਣਾ ਕੰਮ ਕਰਨ ਲਈ ਹੋਰਾਂ ਤੇ ਨਿਰਭਰ ਹੁੰਦੇ ਹੋ ਤਾਂ ਤੁਹਾਡਾ ਉਹ ਕੰਮ ਕਦੇ ਵੀ ਸਮੇਂ ਸਿਰ ਨੇਪਰੇ ਨਹੀਂ ਚੜ੍ਹ ਸਕਦਾ। ਪਰ ਹੁਣ ਉਸਨੇ ਖੁਦ ਇਹ ਕੰਮ ਕਰਨ ਦਾ ਫੈਸਲਾ ਲਿਆ ਹੈ, ਇਸ ਲਈ ਕੱਲ੍ਹ ਨੂੰ ਉਹ ਫਸਲ ਕੱਟਣ ਲਈ ਜ਼ਰੂਰ ਆਵੇਗਾ। ਬਾਕੀ ਬੱਚੇ ਹੁਣ ਤਾਂ ਵੱਡੇ ਹੋ ਹੀ ਗਏ ਸੀ ਕਿ ਹੁਣ ਉਹ ਉੱਡ ਸਕਦੇ ਸੀ, ਇਸ ਲਈ ਉਹ ਸਾਰੇ ਉੱਥੋਂ ਉੱਡ ਗਏ ਤੇ ਇੱਕ ਨਵੀਂ ਥਾਂ ਤੇ ਜਾ ਕੇ ਆਪਣਾ ਆਲ੍ਹਣਾ ਬਣਾ ਲਿਆ। ਅਗਲੇ ਦਿਨ ਕਿਸਾਨ ਖੇਤ ਵਿੱਚ ਆਇਆ, ਪਰ ਤਦ ਤੱਕ ਟਟੀਰੀ ਤੇ ਉਸਦੇ ਬੱਚੇ ਖੇਤ ਛੱਡ ਕੇ ਜਾ ਚੁੱਕੇ ਸੀ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਜਿਹੜੇ ਲੋਕ ਆਪਣੇ ਕੰਮਾਂ ਲਈ ਹੋਰਾਂ ਤੇ ਨਿਰਭਰ ਰਹਿੰਦੇ ਹਨ, ਉਹ ਕਦੇ ਵੀ ਆਪਣਾ ਕੰਮ ਸਮੇਂ ਸਿਰ ਨਹੀਂ ਕਰ ਪਾਉਂਦੇ। ਸਿਆਣਿਆਂ ਨੇ ਸੱਚ ਹੀ ਕਿਹਾ ਹੈ ਕਿ ਆਪ ਮਰੇ ਬਿਨਾਂ ਸਵਰਗ ਨਹੀਂ ਮਿਲਦਾ। ਸੋ ਜੋ ਕੰਮ ਆਪਣੇ ਹੱਥੀਂ ਕੀਤਾ ਜਾਵੇ, ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਜੇਕਰ ਹਰ ਕੰਮ ਲਈ ਦੂਜਿਆਂ ਦਾ ਸਹਾਰਾ ਤੱਕੋਗੇ ਤਾਂ ਨਿਰਾਸ਼ਾ ਹੀ ਹੱਥ ਲੱਗੇਗੀ ਤੇ ਹਰ ਕੋਈ ਤੁਹਾਡੀ ਥੋੜ੍ਹੀ ਜਿੰਨੀ ਮਦਦ ਕਰਕੇ ਵੀ ਇੱਕ ਅਹਿਸਾਨ ਤੁਹਾਡੇ ਸਿਰ ਚੜ੍ਹਾ ਜਾਂਦਾ ਹੈ। ਇਸ ਲਈ ਹਰ ਕੰਮ ਵਿੱਚ ਕਿਸੇ ਦੂਜੇ ਦੀ ਮਦਦ ਤੱਕਣਾ ਸਾਨੂੰ ਕਮਜ਼ੋਰ ਬਣਾ ਦਿੰਦਾ ਹੈ। ਧੰਨਵਾਦ।